ਇਹਦਾ ਮੇਨ ਕਾਰਨ ਸਭ ਤੋਂ ਪਹਿਲਾਂ ਹਾਈਵੇ ਦੇ ਉੱਤੇ ਇੱਥੇ ਪਹਿਲਾਂ ਜੰਗਲੇ ਲੱਗੇ ਹੁੰਦੇ ਸੀ, ਉੱਪਰੋਂ ਕੋਈ ਬੰਦਾ ਥੱਲੇ ਜਾ ਨਹੀਂ ਸੀ ਸਕਦਾ।
ਹਾਂ।
ਕਿ ਇੱਕ ਨਹੀਂ ਕਈ ਹਾਦਸੇ ਵਾਪਰ ਚੁੱਕੇ ਆ। ਅੱਜ ਇੱਕ ਉਹ ਬਿਲਕੁਲ ਸਾਹਮਣੇ ਸਾਡੇ ਵੀਰ ਸਾਡਾ ਦੇਖੋ ਬਹੁਤ ਯੰਗ ਉਮਰ ਦਾ ਬੈਠਾ ਪਿਆ ਵਾ, ਜਿਹਦੀ ਕਿ ਡੈਥ ਹੋ ਗਈ। ਇਹ ਪਤਾ ਨਹੀਂ ਕੀ ਕਾਰਨ ਹੋਇਆ, ਗੱਡੀ ਇੱਕੋ ਦਮ ਥੱਲੇ ਨੂੰ ਗਈ ਆ। ਇੱਥੋਂ ਘੱਟੋ ਘੱਟ ਨਹੀਂ ਸੌ ਡੇਢ ਸੌ ਮੀਟਰ ਗੱਡੀ ਜਾ ਕੇ ਥੱਲੇ ਦਰਖਤ ਦੇ ਉੱਪਰ ਦੀ ਘੁੰਮ ਕੇ ਗੱਡੀ ਉੱਥੇ ਜਾ ਕੇ ਡਿੱਗਦੀ ਆ।
ਇਹ ਮੋਟਰਸਾਈਕਲ ਦੇ ਦੋ ਹੈਲਮਟ ਟੰਗੇ ਹੋਏ ਆ, ਬੰਦੇ ਕਿੰਨੇ ਸੀਗੇ ਕੋਈ ਪਤਾ?
ਬਟ ਇਹ ਨਹੀਂ ਦੇਖਣ ਚ ਆਇਆ।
ਚਲੋ ਉਹ ਤਾਂ ਟ੍ਰੇਸ ਹੋਈ ਜਾਣੇ ਬੰਦੇ ਤਾਂ।
ਇਹਦਾ ਮੇਨ ਕਾਰਨ ਸਭ ਤੋਂ ਪਹਿਲਾਂ ਹਾਈਵੇ ਦੇ ਉੱਤੇ ਇੱਥੇ ਪਹਿਲਾਂ ਜੰਗਲੇ ਲੱਗੇ ਹੁੰਦੇ ਸੀ, ਉੱਪਰੋਂ ਕੋਈ ਬੰਦਾ ਥੱਲੇ ਜਾ ਨਹੀਂ ਸੀ ਸਕਦਾ।
ਹਾਂ।
ਇਹ ਤੋਂ ਬਾਅਦ ਪਤਾ ਨਹੀਂ ਇਹ ਜੰਗਲੇ ਕਿੱਥੇ ਗਏ ਕਿੱਥੇ ਨਹੀਂ ਗਏ, ਨਾ ਕੋਈ ਉਹਨੂੰ ਲਾਉਣ ਆਉਂਦਾ ਵਾ, ਨਾ ਕੋਈ ਇਹਦੇ ਬਾਰੇ ਕੋਈ ਬਾਤ ਪੁੱਛਦਾ। ਲੋਕ ਇੱਥੋਂ ਗੱਡੀਆਂ ਆਪਣੀਆਂ ਥੱਲੇ ਉਤਾਰਦੇ ਆ, ਜਿਹਦੇ ਨਾਲ ਬਹੁਤ ਹੀ ਭਿਆਨਕ ਹਾਦਸੇ ਵਾਪਰਦੇ ਆ। ਕਈ ਵਾਰੀ ਵਾਪਰ ਚੁੱਕੇ ਆ, ਇੱਕ ਨਹੀਂ ਕਈ ਹਾਦਸੇ ਵਾਪਰ ਚੁੱਕੇ ਆ। ਅੱਜ ਇੱਕ ਉਹ ਬਿਲਕੁਲ ਸਾਹਮਣੇ ਸਾਡੇ ਵੀਰ ਸਾਡਾ ਦੇਖੋ ਬਹੁਤ ਯੰਗ ਉਮਰ ਦਾ ਬੈਠਾ ਪਿਆ ਵਾ, ਜਿਹਦੀ ਕਿ ਡੈਥ ਹੋ ਗਈ ਇਸੇ ਕਾਰਨ ਕਰਕੇ।
ਹੂੰ
ਪ੍ਰਸ਼ਾਸਨ ਨੂੰ ਇਸ ਚੀਜ਼ ਤੇ ਧਿਆਨ ਦੇਣ ਦੀ ਲੋੜ ਆ। ਹਾਈਵੇ ਅਥਾਰਟੀ ਆਫ ਇੰਡੀਆ ਨੂੰ ਅਸੀਂ ਬਹੁਤ ਜ਼ੋਰ ਦੇ ਕੇ ਕਹਿੰਦੇ ਆ ਇਹ ਕੰਮ ਪਹਿਲ ਦੇ ਆਧਾਰ ਤੇ ਕਰਾਇਆ ਜਾਵੇ।
ਹੂੰ ਇਹ ਇਹ ਅ, ਹਾਦਸਾ ਕਿੰਨ- ਕਦੋਂ ਕੁ ਹੋਇਆ, ਕਿੱਦਾਂ ਹੋਇਆ ਇਹ ਸਵਿਫਟ ਗੱਡੀ ਜਿਹੜੀ?
ਇਹ ਵੀਹ ਕੁ ਮਿੰਟ ਪਹਿਲਾਂ ਅਸੀਂ ਆਪਣੀ ਫੈਕਟਰੀ ਦੇ ਬਾਹਰ ਬੈਠੇ ਸੀਗੇ ਤਾਂ ਗੱਡੀ ਇੱਧਰੋਂ ਆ ਰਹੀ ਸੀ ਬਹੁਤ ਤੇਜ਼ ਸਪੀਡ ਤੇ, ਮੋਟਰਸਾਈਕਲ ਵਾਲਾ ਜਾ ਰਿਹਾ ਸੀ ਵਿਚਾਰਾ।
ਹਾਂ।
ਪਤਾ ਨਹੀਂ ਕੀ ਕਾਰਨ ਹੋਇਆ, ਗੱਡੀ ਇੱਕੋ ਦਮ ਥੱਲੇ ਨੂੰ ਗਈ ਆ। ਇੱਥੋਂ ਘੱਟੋ ਘੱਟ ਨਹੀਂ ਸੌ ਡੇਢ ਸੌ ਮੀਟਰ ਗੱਡੀ ਜਾ ਕੇ ਥੱਲੇ ਦਰਖਤ ਦੇ ਉੱਪਰ ਦੀ ਘੁੰਮ ਕੇ ਗੱਡੀ ਉੱਥੇ ਜਾ ਕੇ ਡਿੱਗਦੀ ਆ।
ਇਹ ਮੋਟਰਸਾਈਕਲ ਦੇ ਦੋ ਹੈਲਮਟ ਟੰਗੇ ਹੋਏ ਆ, ਬੰਦੇ ਕਿੰਨੇ ਸੀਗੇ ਕੋਈ ਪਤਾ?
ਬਟ ਇਹ ਨਹੀਂ ਦੇਖਣ ਚ ਆਇਆ। ਅਸੀਂ ਕਾਰ ਵਾਲੇ ਨੇ ਵੀ ਪੁੱਛਿਆ ਜਿਹੜਾ ਉਹਦੇ ਵਿੱਚੋਂ ਨਿਕਲਿਆ, ਉਹਦੇ ਨਾਲ ਇੱਕ ਉਹਦਾ ਕਹਿੰਦਾ ਮੇਰਾ ਡਰਾਈਵਰ ਸੀ ਨਾਲ, ਉਹ ਗੱਡੀ ਚੋਂ ਨਿਕਲ ਕੇ ਦੌੜ ਗਿਆ।
ਹਾਂ।
ਉਹ ਬੰਦਾ ਆਪ ਇੱਥੇ ਸੀ, ਅਸੀਂ ਉਹ ਉਹਦੇ ਕੱਢਿਆ ਆਪ ਉਹਦੇ ਵਿੱਚੋਂ ਗੱਡੀ ਦਿਓ ਜਿਹੜਾ ਮੁੰਡਾ ਹੋਣਾ।
ਜਿਹੜਾ ਮੁੰਡਾ ਕੋਮਲ?
ਹਾਂਜੀ ਹਾਂਜੀ, ਉਹ ਕਹਿੰਦਾ ਮੈਨੂੰ ਵੀ ਇਸ ਬਾਰੇ ਪਤਾ ਨਹੀਂ ਬੰਦਾ ਇੱਕ ਸੀ ਜਾਂ ਦੋ ਸੀ।
ਅੱਛਾ, ਨਹੀਂ ਮੋਟਰਸਾਈਕਲ ਤੇ ਕਿੰਨੇ ਸੀਗੇ?
ਮੋਟਰਸਾਈਕਲ ਬਾਰੇ ਵੀ ਅਸੀਂ ਉਹਨੂੰ ਪੁੱਛਿਆ, ਅਸੀਂ ਤਾਂ ਸਾਹਮਣੇ ਦੂਜੇ ਪਾਸੇ ਹੈ।
ਤੇ ਗੱਡੀ 'ਚ ਵੀ ਦੋ ਸੀਗੇ? ਗੱਡੀ ਦੇ ਵਿੱਚ ਉਹ ਕਹਿੰਦੇ ਦੋ ਜਣੇ ਸੀਗੇ ਅਸੀਂ।
ਉਹਦੇ ਵਿੱਚ ਕਹਿੰਦੇ ਇੱਕ ਮੇਰਾ ਡਰਾਈਵਰ ਸੀ ਉਹ ਦੌੜ ਗਿਆ, ਇੱਕ ਮੁੰਡਾ ਇੱਥੇ ਹੀ ਆ ਉਹਦੇ ਦੱਸਣ ਮੁਤਾਬਕ।
ਠੀਕ ਹੈ। ਗਲਤੀ ਅ, ਮੋਟਰਸਾਈਕਲ ਵਾਲੇ ਤਾਂ ਕਹਿੰਦੇ ਆਪਣੇ ਸਾਈਡ ਤੇ ਸ਼ਾਇਦ ਆ ਰਹੇ ਸੀਗੇ, ਇਹ ਪਿੱਛੋਂ ਗੱਡੀ ਹਿੱਟ ਕੀਤੀ ਉਹਨੇ।
ਮੇ ਵੀ ਇਹ ਆਪਣੀ ਸਾਈਡ ਤੇ ਆਉਂਦਾ ਹੋਵੇ, ਬਟ ਮੇਨਲੀ ਕਾਰਨ ਉਹ ਜਾਂ ਉਹ ਕਾਰ ਵਾਲਾ ਥੱਲੇ ਲਾਉਣ ਲੱਗਾ ਹੋਊਗਾ ਸਰਵਿਸ ਰੋਡ ਤੇ, ਜਾਂ ਮੋਟਰਸਾਈਕਲ ਵਾਲਾ ਲਾਉਣ ਲੱਗੂਗਾ।
ਹੂੰ
ਇੱਥੇ ਦੋਨੇ ਪਾਸੇ ਦੇਖੋ, ਸੜਕ ਦਾ ਦੂਸਰਾ ਪਾਸਾ ਮਨੀਸ਼ ਜੀ ਮਾੜਾ ਜਿਹਾ ਦਿਖਾਇਆ ਇਹਨਾਂ ਨੂੰ, ਹਾਈਵੇ ਅਥਾਰਟੀ ਨੂੰ, ਵੀ ਆਹ ਦੇਖੋ ਕਿੰਨੇ ਕਿਤੇ ਵੀ ਕੋਈ ਜੰਗਲਾ ਹੈਗਾ ਵਾ, ਆਹ ਸਾਰੇ ਜੰਗਲੇ ਹੈ ਨਹੀਂ।
ਹੂੰ।
ਲੋਕ ਇੱਥੋਂ ਉੱਪਰ ਥੱਲੇ ਗੱਡੀਆਂ ਤਾਰਦੇ ਆ, ਜਿਹੜਾ ਕਿ ਹਾਦਸੇ ਦਾ ਕਾਰਨ ਬਣਦਾ।
ਜਗਦੀਪ ਸਿੰਘ ਆ, ਮੈਂ ਥਾਣਾ ਗ੍ਰਾਂ 'ਚ ਤਫਤੀਸ਼ੀ ਲੱਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਜ ਮੈਨੂੰ ਸੂਚਨਾ ਮਿਲੀ ਆ ਕੋਈ ਕਿ ਇੱਕ ਐਕਸੀਡੈਂਟ ਹੋਇਆ ਆ ਮੋਟਰਸਾਈਕਲ ਐਨਫੀਲਡ ਤੇ ਇੱਕ ਕਾਰ ਆ ਸਵਿਫਟ, ਇਹਦਾ ਆਪਸ ਵਿੱਚ ਐਕਸੀਡੈਂਟ ਹੋਇਆ ਆ ਅਹ ਬਿਰਜੂ ਬਰਫੀ ਵਾਲੇ ਦੇ ਕੋਲ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਕਾਰ ਪਲਟੀ ਹੋਈ ਸੀ। ਜਿਹੜੇ ਮੈਂ ਮੌਕੇ ਤੇ ਪੁੱਜਾ ਤੇ ਕਾਰ ਪਲਟੀ ਹੋਈ ਸੀ।
ਹਾਂਜੀ।
ਤੇ ਜੋ ਡਰਾਈਵਰ ਸੀ, ਉਹ ਲੋਕਾਂ ਨੇ ਉਹਨੂੰ ਕਾਬੂ ਕੀਤਾ ਸੀ।
ਹਾਂ, ਠੀਕ ਹੈ ਜੀ।
ਤੇ ਜੋ ਮੋਟਰਸਾਈਕਲ ਚਾਲਕ ਸੀ, ਉਹਦੀ ਮੌਕੇ ਤੇ ਮੌਤ ਹੋ ਚੁੱਕੀ ਸੀ।
ਹੂੰ।
ਹਾਂ, ਤੇ ਸਿਰ ਉਹਦਾ ਪਿੱਛੋਂ ਫਟਿਆ ਹੋਇਆ ਸੀ।
ਹੂੰ।
ਸਿਰ ਤੇ ਪੈ- ਪਿੱਠ ਚੈੱਕ ਕੀਤੀ ਤਾਂ ਉਹਦਾ ਫਟਿਆ ਹੋਇਆ ਸੀ, ਸਿਰ ਵੀ ਫਟਿਆ ਤੇ ਪਿੱਠ ਵੀ।
ਠੀਕ ਹੈ, ਹਾਂਜੀ।
ਹਾਂਜੀ।
ਇਹ ਨੌਜਵਾਨ ਕਿੱਥੇ ਦਾ ਰਹਿਣ ਵਾਲਾ?
ਇਹ ਸਰ ਨੌਜਵਾਨ ਹੈ, ਲੁਧਿਆਣੇ ਦਾ ਰਹਿਣ ਵਾਲਾ ਹੈ, ਜਿਹਦੀ ਡੈਥ ਹੋਈ ਹੈ ਜੀ।
ਹਾਂਜੀ।
ਹਾਂਜੀ।
ਲਵਲੀ ਚ ਸੀ?
ਇਹ ਲਵਲੀ ਪ੍ਰੋਫੈਸ਼ਨਲ ਚ ਪੜ੍ਹਦਾ ਸੀ, ਲਾ ਕਰ ਰਿਹਾ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ, ਜੋ ਘਰਦਿਆਂ ਨੇ ਦੱਸਿਆ ਆ।
ਜਿਹੜਾ ਗੱਡੀ ਚਾਲਕ ਫੜ ਲਿਆ?
ਇਹ ਗੱਡੀ ਚਾਲਕ ਫੜਿਆ ਜੀ।
ਠੀਕ ਹੈ ਜੀ।
ਫੜ ਲਿਆ ਆ।
ਕੀ ਕਾਰਵਾਈ ਸਰ?
ਇੱਥੇ ਦੇਖੋ ਜੀ, ਤਿੰਨ ਸੌ ਚਾਰ ਇਹਦਾ ਪਰਚਾ ਦੇਵਾਂਗੇ ਇੱਥੇ।
ਠੀਕ ਹੈ ਜੀ।
ਹਾਂਜੀ, ਬਾਕੀ ਜੋ ਸੀਨੀਅਰ ਅਫਸਰਾਂ ਨਾਲ ਗੱਲਬਾਤ ਕਰਾਂਗੇ, ਡਿਸਕਸ ਕਰਾਂਗੇ, ਜੋ ਅਫਸਰਾਂ ਨੂੰ ਕਹਿਣ ਕਹੋਗੇ ਆਪਾਂ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ ਜੋ ਬਣਦੀ ਹੈ।
ਹੂੰ। ਜਿਹੜੀ ਬੋਡੀ ਆ?
ਹਾਂਜੀ, ਜੋ ਬੋਡੀ ਹੈ ਸਰ, ਉਹ ਫਿਲੌਰ ਅ, ਹਸਪਤਾਲ ਵਿੱਚ, ਸਿਵਲ ਹਸਪਤਾਲ ਜਮ੍ਹਾਂ ਕਰਾਤੀ ਹੈ ਜੀ।
ਬੋਡੀ? ਠੀਕ ਹੈ ਜੀ।
ਹਾਂ, ਕੱਲ੍ਹ ਨੂੰ ਪੋਸਟਮਾਰਟਮ ਕਰਾਇਆ ਜਾਊਗਾ ਜੀ।
ਠੀਕ, thank you.